ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਖੇਤੀਬਾੜੀ ਦੇ ਵਿੱਚ ਗਾਜਰ ਤੇ ਮਟਰ ਦਾ ਸੀਜ਼ਨ ਆ ਚੱਲ ਰਿਹਾ, ਸੋ ਤੁਹਾਨੂੰ ਦੱਸਦੇ ਹਾਂ ਵੀ ਗਾਜਰ ਜੋ ਖੇਤਾਂ ਦੇ ਵਿੱਚੋਂ ਪੱਟ ਕੇ ਕਿਸ ਤਰ੍ਹਾਂ ਮਸ਼ੀਨਾਂ ਦੇ ਵਿੱਚ ਪਾ ਕੇ ਉਹਨੂੰ ਧੋ ਕੇ ਮੰਡੀ ਦੇ ਵਿੱਚ ਭੇਜੀ ਜਾਂਦੀ ਹੈ, ਉਸ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਇਸ ਤਰ੍ਹਾਂ ਖੇਤਾਂ ਦੇ ਵਿੱਚੋਂ ਜੋ ਗਾਜਰ ਪੱਟ ਕੇ ਬੋਰਿਆਂ ਦੇ ਵਿੱਚ ਪਾ ਕੇ ਟਰੈਲੀਆਂ ਦੇ ਵਿੱਚ ਲਿਆਂਦੀ ਜਾਂਦੀ ਆ। ਉਸ ਤੋਂ ਬਾਅਦ ਇਸ ਤਰ੍ਹਾਂ ਮਸ਼ੀਨ ਦੇ ਵਿੱਚ ਪਾ ਕੇ ਇਸ ਨੂੰ ਗੇੜਾ ਦਿੱਤਾ ਜਾਂਦਾ ਮਸ਼ੀਨ ਨੂੰ ਜਨਰੇਟਰ ਦੇ ਨਾਲ, ਤੇ ਗਾਜਰ ਦੀ ਜੋ ਢੁਆਈ ਇਸ ਤਰ੍ਹਾਂ ਚੱਲਦੀ ਆ। ਲਗਭਗ ਇੱਕ ਮਸ਼ੀਨ ਦੇ ਵਿੱਚ ਪੰਜਾਹ ਬੋਰੇ ਪੈ ਜਾਂਦੇ ਆ। ਪੰਜਾਹ ਬੋਰੇ ਜੋ ਦਸ ਮਿੰਟਾਂ ਦੇ ਵਿੱਚ ਧੋ ਹੋ ਜਾਂਦੇ ਆ ਇਸ ਤਰ੍ਹਾਂ। ਉਸ ਤੋਂ ਬਾਅਦ ਇਸ ਤਰ੍ਹਾਂ ਮਸ਼ੀਨ ਦੇ ਵਿੱਚੋਂ ਗਾਜਰ ਕੱਢ ਕੇ ਉਸ ਦੀ ਧੁਆਈ ਆ ਜੋ ਕੀਤੀ ਜਾਂਦੀ ਆ ਤੇ ਉਸ ਨੂੰ ਬੋਰਿਆਂ ਦੇ ਵਿੱਚ ਪਾਇਆ ਜਾਂਦਾ ਆ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇਸ ਤਰ੍ਹਾਂ ਬੋਰਿਆਂ ਦੇ ਵਿੱਚ ਪਾ ਕੇ ਇਸ ਨੂੰ ਜਲੰਧਰ, ਲੁਧਿਆਣਾ, ਚੰਡੀਗੜ੍ਹ ਮੰਡੀ ਦੇ ਵਿੱਚ ਭੇਜਿਆ ਜਾਂਦਾ। ਦੋਸਤੋ, ਅੱਜ ਮੈਂ ਸਾਡੇ ਪਿੰਡ ਬੋਹਲ ਦੇ ਜੋ ਸਰਪੰਚ, ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਕੈਪਟਨ, ਉਹਨਾਂ ਦੇ ਫਾਰਮ ਤੇ ਖੜਾ ਹਾਂ। ਸੋ ਇਸ ਤਰ੍ਹਾਂ ਇਹਨਾਂ ਦੀ ਗਾਜਰ ਕਾਫੀ ਮਸ਼ਹੂਰ ਆ ਜੀ। ਲੁਧਿਆਣਾ, ਜਲੰਧਰ, ਚੰਡੀਗੜ੍ਹ ਤਿੰਨੇ ਮੰਡੀਆਂ ਵਿੱਚ ਜਾਂਦੀ ਆ। ਲਗਭਗ ਦੋ ਗੱਡੀਆਂ ਰੋਜ਼ ਭੇਜਦੇ ਨੇ ਬੜੀਆਂ। ਇਹ ਉਹ ਮਸ਼ੀਨ ਆ ਜਿਹਦੇ 'ਚ ਲਗਭਗ ਪੰਜਾਹ ਬੋਰੇ ਆਸਾਨੀ ਨਾਲ ਦਸ ਮਿੰਟਾਂ ਦੇ ਵਿੱਚ ਧੋ ਹੋ ਜਾਂਦੇ ਆ। ਇਸ ਤਰ੍ਹਾਂ ਬੋਰਿਆਂ ਦੇ ਵਿੱਚ ਪਾ ਕੇ ਗਾਜਰ ਹਰ ਇੱਕ ਮੰਡੀ ਦੇ ਵਿੱਚ ਭੇਜੀ ਜਾਂਦੀ ਆ। ਦੇਖ ਸਕਦੇ ਹੋ, ਇਹ ਉਹ ਪਾਣੀ, ਜਦ ਲਾਈਟ ਚਲੀ ਜਾਵੇ ਤਾਂ ਇਸ ਤੋਂ ਇਹ ਪਾਣੀ ਜੋ ਟੋਇਆ ਕੱਢਿਆ ਆ, ਇਹ ਤੋਂ ਪਾਣੀ ਲੈ ਕੇ ਇਸ ਪਾਣੀ ਦਾ ਇਸਤੇਮਾਲ ਕੀਤਾ ਜਾਂਦਾ ਗਾਜਰ ਦੀ ਧੁਆਈ ਲਈ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਟਰੈਲੀਆਂ ਅਲੱਗ-ਅਲੱਗ ਖੇਤਾਂ ਦੇ ਵਿੱਚ ਭੇਜ ਕੇ ਗਾਜਰ ਮਸ਼ੀਨ ਦੇ ਕੋਲ ਮੰਗਾਈ ਜਾਂਦੀ ਆ। ਸੋ ਇਹ ਆ ਜ਼ਿਮੀਂਦਾਰ ਆ ਜੀ।